ਮੇਰੀ ਮਾਂ ਦਾ ਜਵਾਈ ਦੇਖੋ ਕਿੰਨਾ ਕਾਮਾ, ਮੇਰੀ ਮਾਂ ਦਾ ਜਵਾਈ ਦੇਖੋ ਕਿੰਨਾ ਕਾਮਾ। ਓ ਸੰਧੂ ਸਾਹਿਬ, ਸੰਧੂ ਸਾਹਿਬ।
ਹਾਂਜੀ।
ਖੰਡ ਵੀ 2 ਕਿਲੋ ਹੀ ਲਈ ਹੈ, 2 ਕਿਲੋ ਆਟਾ, 2 ਕਿਲੋ ਘਿਓ ਤੇ 2 ਕਿਲੋ ਖੰਡ ਦੇਸੀ।
ਖੰਡ ਹੀ ਆ, ਨਮਕ ਤਾਂ ਨਹੀਂ?
ਸੰਧੂ ਸਾਹਿਬ ਕਹਿੰਦੇ ਖੰਡ ਹੀ ਹੈ, ਨਮਕ ਤਾਂ ਨਹੀਂ। ਤੇ ਫਿਰ ਕੀ ਹੈ, ਜੇ ਨਮਕ ਹੋਇਆ ਤਾਂ ਆਪਾਂ ਨਮਕੀਨ ਖਾ ਲਾਂਗੇ।
ਹਾਸੇ ਦੀ ਗੱਲ ਨਹੀਂ, ਇੰਨੀ ਨਾ ਖਾਧੀ ਜਾਣੀ ਨਮਕੀਨ, ਹਾਸੇ ਦੀ ਗੱਲ ਨਹੀਂ, ਵੇਖ ਲਾ।
panjiri ਤਾਂ panjiri ਹੁੰਦੀ ਹੈ। ਲਓ ਜੀ, ਅੱਜ ਦੀ ਜਿਹੜੀ ਸ਼ੁਰੂਆਤ ਹੈਗੀ ਆ ਤੇ ਵਲੌਗ ਦੀ ਜਿਹੜੀ ਸ਼ੁਰੂਆਤ ਉਹ ਕਰੂਗਾ ਅਰਮਾਨ, ਹਨਾ ਅਰਮਾਨ?
ਜੀ।
ਤੇ ਕਰੋ ਬਈ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਦਿਓ ਫਿਰ।
ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ ਵਿੱਚ। ਅੱਜ ਹੈਗੀ ਸਾਡੀ ਪੀਟੀਐਮ।
ਅੱਜ ਪੀਟੀਐਮ ਆ, ਬੱਲੇ ਬੱਲੇ ਬੱਲੇ, ਤਾਂ ਹੀ ਮੁੰਡਾ ਰੈਡੀ ਹੋਈ ਜਾਂਦਾ ਵੀ ਅੱਜ ਸਕੂਲ ਦੇ ਵਿੱਚ ਹੈਗੀ ਪੀਟੀਐਮ, ਜਾਣੀ ਕਿ ਪੇਰੈਂਟਸ ਮੀਟਿੰਗ। ਤੇ ਫਿਰ ਕੀ ਹੁੰਦਾ ਬਈ ਪੇਰੈਂਟਸ ਮੀਟਿੰਗ ਦੇ ਵਿੱਚ, ਦੱਸੋ ਜਰਾ।
ਉਹ ਸ਼ਿਕਾਇਤਾਂ ਲੱਗਦੀਆਂ ਮੇਰੀਆਂ, ਸਕੂਲੋਂ ਵੀ ਲੱਗਣਗੀਆਂ, ਇੱਥੋਂ ਉੱਧਰ ਵੀ ਜਾਣਗੇ, ਉੱਧਰੋਂ ਇੱਥੇ ਵੀ ਆਉਣਗੀਆਂ।
ਸ਼ਿਕਾਇਤਾਂ ਤੋਂ ਬਿਨਾਂ ਹੋਰ ਕੀ?
ਸ਼ਿਕਾਇਤਾਂ ਤੋਂ ਲੈ ਕੇ ਮੇਰੇ ਨੰਬਰ ਦਿਖਣੇ ਆ।
ਐਗਜ਼ਾਮ ਹੋਏ ਸੀ ਜਿਹੜੇ, ਤੇ ਨੰਬਰ 3 ਤੇ ਕੀ ਹੋਣਾ ਅੱਜ?
ਛੁੱਟੀਆਂ ਮਿਲਣਗੀਆਂ,
ਅੱਜ ਵਿੰਟਰ ਵਿੰਟਰ ਹੌਲੀਡੇਜ਼ ਸ਼ੁਰੂ ਹੋ ਜਾਣੀਆਂ।
ਹੌਲੀਡੇਜ਼।
ਪਤਾ ਨਹੀਂ ਕਿੰਨੀਆਂ ਮਿਲਦੀਆਂ ਛੁੱਟੀਆਂ, 6 ਹੀ।
6।
ਵੈਸੇ ਪਿਛਲੇ ਸਾਲ ਤਾਂ ਵਧਾਤੀਆਂ ਸੀ ਛੁੱਟੀਆਂ, ਹਨਾ?
ਕੀ ਪਤਾ ਹੁਣ ਵੀ ਵਧਾ ਦੇਣ, ਕੀ ਪਤਾ ਹੁਣ ਵੀ ਵਧਾ ਦੇਣ।
ਹੂੰ। ਤੇ ਅਰਮਾਨ ਦੀ ਲੁੱਕ ਦੇਖੋ ਬਈ, ਮੈਨੂੰ ਆਪ ਹੀ ਚੂਜ਼ ਕਰਦਾ ਕੱਪੜੇ ਵੀ ਮੰਮਾ ਆਪ ਹੀ ਕੱਢ ਕੇ ਲੈ ਕੇ ਆਇਆ ਵੀ ਆਹ ਮੈਂ ਪੈਂਟ ਪਾਉਣੀ ਆ, ਆਹ ਸ਼ਰਟ ਪਾਉਣੀ ਆ, ਆਹ ਉੱਪਰ ਦੀ ਬਰੇਜ਼ਰ ਪਾਉਣਾ, ਹਨਾ? ਤੇ ਕਾਕਾ ਬਾਹਰ ਹਵਾ ਵੀ ਬਹੁਤ ਆ ਤੇ ਇਹ ਨਹੀਂ ਨੰਗੇ ਸਿਰ ਨਹੀਂ ਜਾਣਾ।
ਕੋਈ ਨਾ, ਦੇਖ ਲਵਾਂਗਾ।
ਹੂੰ। ਚੰਗੀ ਤਰ੍ਹਾਂ ਬੰਦ ਕਰ ਲੈ, ਠੰਡ ਬਹੁਤ ਆ। ਟੌਰ ਤਾਂ 10 ਮਿੰਟਾਂ ਦੀ ਹੁੰਦੀ ਹੈ, ਮੁੜ ਕੇ ਜਦੋਂ ਠੰਡ ਲੱਗ ਜੇ ਫੇਰ ਪਤਾ। ਇਹਨੂੰ ਵੀ ਐਂ ਕਰ, ਆਹ ਚੀਜ਼ ਨੂੰ ਐਂ ਕਰ ਲੈ, ਐਂ ਕਰ
ਟੌਰ ਤਾਂ ਪੂਰੀ ਕੱਢ ਕੇ ਰੱਖਦਾ, ਹੀਰੋ ਬਣਦਾ ਹੀਰੋ,
ਆਈ ਨਹੀਂ ਕਰਨਾ, ਮੈਂ ਨਹੀਂ ਰੱਖਣਾ।
ਪੁੱਤ, ਓਨਾ ਟਾਈਮ ਕਰ ਲਓ ਜਿੰਨਾ ਟਾਈਮ ਤੁਸੀਂ ਬਾਈਕ ਤੇ ਜਾਣਾ।
ਹੀਰੋ ਬਣਦਾ ਇਹ, ਹੀਰੋ ਬਣਦਾ ਮੁੰਡਾ ਹੀਰੋ।
ਨਹੀਂ।
ਤੇ ਤੁਸੀਂ ਘੱਟ ਹੀਰੋ।
ਮੈਂ ਤਾਂ ਨਹੀਂ ਆਦਾ ਹੀਰੋ।
ਚੱਲ ਹੌਲੀ ਹੌਲੀ ਲਿਜਾਇਓ ਫਿਰ, ਠੰਡ ਵੀ ਬਹੁਤ ਆ। ਵੈਸੇ ਤਾਂ ਅੱਜ ਬਈ ਧੁੱਪ ਨਿਕਲ ਆਈ ਆ, ਦੇਖੋ ਹੈ ਵੈਸੇ ਮੱਧਮ ਜੀ ਆ ਧੁੱਪ। ਧਿਆਨ ਨਾਲ ਜਾਇਓ ਹੌਲੀ ਹੌਲੀ।
ਕੀ ਕੀ ਬੈਂਕੀ।
ਚਲੋ ਜਾਓ ਤੇ ਟਾਈਮ ਨਾਲ ਆ ਜਾਓ, ਠੀਕ ਆ?
ਚੰਗਾ, ਓਕੇ ਬਾਏ, ਟਾਟਾ।
ਹੌਲੀ ਹੌਲੀ ਜਾਇਓ।
ਤੈਨੂੰ ਮੈਂ ਕਿਹਾ ਸੀ ਨਾ ਸਿਰ ਤੇ ਟੋਪੀ ਲੈ ਕੇ ਰੱਖਿਆ ਕਰ। ਹੁਣ ਤੂੰ ਫੇਰ ਤੂੰ ਐਂ ਜ਼ੁਲਫਾਂ ਛੱਡੀਆਂ ਖੁੱਲੀਆਂ
ਮੈਂ ਹੁਣ ਸਿਰ ਨਹਾਤੀ ਸੀ, ਜ਼ੁਲਫਾਂ ਨਹੀਂ ਛੱਡੀਆਂ, ਮੈਂ ਸਿਰ ਨਹਾਤੀ ਸੀ ਤੇ ਹੁਣ ਮੈਂ ਧੁੱਪ ਨਿਕਲੀ, ਮੈਂ ਕਿਹਾ ਚਲ ਥੋੜੀ ਜਿਹੀ ਧੁੱਪ ਸੇਕ ਲਈਏ।
ਤੇ ਹੋਰ ਮੁੜ ਕੇ ਕਹੇਂਗੀ ਮੈਨੂੰ ਖੰਘ ਆਉਂਦੀ, ਫਿਰ ਤੂੰ ਖੰਘ ਖੰਘ ਜੇ ਕਰਦੀ ਰਹਿੰਦੀ ਸਾਰੀ ਦਿਹਾੜੀ।
ਤੇ ਪਹਿਲਾਂ ਮੈਨੂੰ ਐਂ ਦੱਸੋ, ਨਹੀਂ ਉਹ ਤਾਂ ਮੈਂ ਕੈਪ ਲੈ ਲੈਣੀ ਆ, ਇੰਨੇ ਪੈਨ ਕੀ ਕਰਨੇ ਸੀਗੇ?
ਹਾਂ, ਇੱਕ ਵਾਰ ਆਖੇ ਤਾਂ ਤੈਨੂੰ ਪਤਾ ਨਹੀਂ ਲੱਗਦਾ ਜਮਾਂ।
ਅਰਮਾਨ ਕਾਹਦੇ ਹੱਥ ਲਿਆਏ ਨੇ?
ਇਹ ਮੈਂ ਖੇਡਾਂ ਪਾਉਣ ਨੂੰ ਲੈ ਕੇ ਆਇਆ।
ਇੱਕ ਆ ਲੈ ਕੇ ਆਇਆ ਹੈ ਰਜਿਸਟਰ, ਇਹਦੇ ਤੇ ਕਰੂਗਾ
ਪਿੰਨਾਂ ਨਾਲ ਖੇਡਾ ਪਾਈਦਾ ਹੁੰਦਾ।
ਛੁੱਟੀਆਂ ਦਾ ਕੰਮ ਕਰੂਗਾ ਇਹਦੇ ਤੇ। ਤੇ ਪੈਨ 4-5 ਕੀ ਕਰਨੇ ਸੀਗੇ ਪੈਨ
ਪੈਨ ਮੈਂ ਚਾਰ ਪੰਜ ਖੇਡਣ ਨੂੰ ਲੈ ਕੇ ਆਇਆ।
ਇਹਦੀ ਮੈਡਮ ਕਹਿੰਦੀ ਕਲਾਸ 'ਚ ਚੌੜ ਬਹੁਤ ਕਰਦਾ, ਹੁਣ ਇਹਦਾ ਹੱਲ ਕਰੋ ਕੋਈ।
ਮੈਡਮ ਹੈ? ਅਰਮਾਨ
ਮੈਂ ਇਕੱਲਾ ਥੋੜੀ ਨਾ ਕਰਦਾ, ਸਾਰੇ ਕਰਦੇ।
ਅੱਛਾ, ਹੋਰ ਸਾਰੇ ਬੱਚੇ ਚੌੜ ਹੀ ਕਰੀ ਜਾਂਦੇ ਇਸ ਕਲਾਸ 'ਚ, ਹੈਂ?
ਸਾਰੇ ਚੌੜ ਹੀ ਕਰਦੇ ਆ।
ਕੋਈ ਨਹੀਂ ਪੜਦਾ, ਕੋਈ ਨਹੀਂ ਪੜਦਾ।
ਬੰਦਾ ਬਣ ਜਾ।
ਚੱਲ ਹੁਣ ਮੇਰੀ ਗੱਲ ਸੁਣੋ, ਚਾਹ ਪੀਣੀ ਹੈ ਤਾਂ ਬਣਾਵਾਂ?
ਤੂੰ ਬਣਾ ਚਾਹ ਤੇ ਮੈਂ ਲਿਆਉਣਾ ਕੜਾਹੀ ਤੇ ਆਪਾਂ
ਚਾਹ ਲਿਆਓ ਬਈ, ਆ ਚਾਹ ਬਣਾਉਣੀ ਆ ਤੇ ਕੜਾਹੀ ਲੈ ਕੇ ਆਓ ਤੇ ਆਪਾਂ ਬਣਾਈਏ ਜਿਹੜੀ panjiri ਆਪਣੀ ਬਣਾਉਣ ਵਾਲੀ ਆ।
ਹਾਂ ਤੇ ਆਪਾਂ ਫਿਰ ਕਰਦੇ panjiri ਬਣਾਉਣ ਦੀ ਤਿਆਰੀ, ਹਨਾ। ਤੇ ਇਹ ਕੰਮ ਬਹੁਤ ਵੱਡਾ ਜਿਹੜਾ ਅੱਜ ਆਪਾਂ ਵਿੱਢਣਾ, ਹਨਾ।
ਬਹੁਤ
ਮੈਨੂੰ ਤਾਂ ਬੜਾ ਔਖਾ ਜਿਹਾ ਲੱਗੀ ਜਾਂਦਾ,
ਔਖਾ ਕਾਹਦਾ, ਛੇਤੀ ਛੇਤੀ ਬਣਾਈਏ ਤੇ ਛੇਤੀ ਛੇਤੀ ਖਾਈਏ।
ਪਰ ਖੋਏ ਨਾਲ ਤਾਂ ਔਖਾ ਹੀ ਆ, ਖੋਆ ਬਹੁਤ ਲਹੂ ਪੀਂਦਾ, ਹਨਾ।
ਛੇਤੀ ਛੇਤੀ ਬਣਾਈਏ ਤੇ ਛੇਤੀ ਛੇਤੀ ਖਾਈਏ।
ਇਹ ਤਾਂ ਬਸ ਆਟਾ ਭੁੱਜ ਗਿਆ ਤਾਂ panjiri ਬਣ ਗਈ ਕਿ ਨਹੀਂ।
ਨੀ ਸਾਡੀ ਗੁਗੜੀ ਬੁਗੜੀ ਆ, ਸਾਡੀ ਗੁਗੜੀ ਬੁਗੜੀ ਆ।
ਚਲੋ ਫਿਰ ਚਾਹ ਬਣਾ ਲਿਆ
ਲਿਆਉਣੀ ਬਣਾ
ਤੇ ਮੈਂ ਲਿਆਉਣਾ ਫਿਰ ਕੜਾਹੀ ਜਾ ਕੇ।
ਕੇ ਲਿਓ। ਲਓ ਜੀ, ਆਪਾਂ ਹੁਣ ਲੱਗੇ ਆ panjiri ਤਿਆਰ ਕਰਨ ਤੇ ਸੰਧੂ ਸਾਹਿਬ ਹੋਣੀ ਆ ਗਏ ਸੀਗੇ ਅਰਮਾਨ ਦਾ ਰਿਜ਼ਲਟ ਸੁਣ ਕੇ। ਤੇ ਸੰਧੂ ਸਾਹਿਬ ਪਹਿਲਾਂ ਵਾਂਗੂ ਤੁਹਾਨੂੰ ਪਤਾ ਹੀ ਆ ਵੀ ਲੱਗੇ ਅੱਗ ਮਚਾਉਣ ਵਾਸਤੇ, ਤੇ ਮੈਂ ਲਿਆਂਦਾ ਸਮਾਨ ਚੱਕ ਕੇ ਨੀਚੋਂ। ਤੇ ਬਾਕੀ ਕੜਾਹੀ ਹੈ ਜਿਹੜੀ ਉਹ ਤਾਂ ਸੰਧੂ ਸਾਹਿਬ ਹੀ ਲੈ ਕੇ ਆਉਣਗੇ ਨਾ ਸੰਧੂ ਸਾਹਿਬ,
ਹਾਂ, ਲਿਆਉਣਾ ਮੈਂ। ਚਲ ਅੱਗ ਮਚਾ ਲਓ।
ਕਿਉਂਕਿ ਕੜਾਹੀ ਜ਼ਿਆਦਾ ਭਾਰੀ ਆ, ਉਹ ਆਪਾਂ ਨੀਚੇ ਧੋ ਕੇ ਰੱਖਤੀ ਸੀ। ਤੇ ਮੌਸਮ ਬਹੁਤ ਸੋਹਣਾ ਏ, ਧੁੱਪ ਵੀ ਨਿਕਲੀ ਆ ਤੇ ਨਾਲ ਨਾਲ ਹਵਾ ਵੀ ਵਗ ਰਹੀ ਆ। ਤੇ ਫਿਰ ਆਪਾਂ ਤਾਂ ਟੋਪੀ ਪਾ ਲਈ ਏ। ਸੰਧੂ ਸਾਹਿਬ ਲੜਦੇ ਬਹੁਤ ਆ ਮੈਨੂੰ ਵੀ ਨੰਗੇ ਸਿਰ ਨਹੀਂ ਰਹਿਣਾ ਹਨਾ, ਕਿਉਂਕਿ ਇੱਕ ਮੈਂ ਕੇਸੀ ਨਹਾਤੀ ਸੀਗੀ ਤੇ ਮੈਂ ਕਿਹਾ ਹਵਾ ਵੱਜ ਕੇ ਕਿਤੇ ਇਹ ਨਾ ਹੋਵੇ ਫੇਰ ਤੋਂ ਬਿਮਾਰ ਹੋ ਜਾਈਏ।
ਹੋਰ ਹਾਂ, ਬਿਲਕੁਲ। ਇਹ ਤਾਂ ਨਹੀਂ
ਤੇ ਚਲੋ ਜੀ, ਆਪਾਂ ਕਰਦੇ ਹਾਂ panjiri ਰੈਡੀ ਤੇ ਸਾਡੇ ਨਾਲ ਬਣੇ ਰਹੋ ਵਲੌਗ ਦੇ ਨਾਲ।
ਪਰ
ਅੱਗ ਮਚਾਉਣ ਦੀ ਬੜੀ ਦਿੱਕਤ ਹੁੰਦੀ ਆ ਸਿਆਲਾਂ ਦੇ ਵਿੱਚ। ਜਿਵੇਂ ਆਪਾਂ ਉਦਣ ਸਾਗ ਧਰਨ ਲੱਗਿਆਂ ਤਾਂ ਸਾਡੇ ਤੋਂ ਛੇਤੀ ਅੱਗ ਨਹੀਂ ਮੱਚੀ, ਪਰ ਜਦੋਂ ਮੱਚ ਪਈ ਤੇ ਫਿਰ ਬਹੁਤ ਵਧੀਆ ਮੱਚੀ ਹਨਾ। ਤੇ ਹੁਣ ਕਿਵੇਂ ਆ, ਕੀ ਮਾਹੌਲ ਅੱਗ ਦਾ?
ਅੱਗ ਵੀ ਮੱਚ ਗਈ ਹੈ, ਬਸ ਹੁਣ ਆਪਾਂ ਕੜਾਹੀ ਲਿਆਉਣਾ ਮੈਂ ਚੱਕ ਕੇ।
ਤੇ ਕੜਾਹੀ ਲੈ ਕੇ ਆਉਣੇ ਤੇ ਫਿਰ ਬਣਾਉਣੇ ਆਪਾਂ panjiri, ਤੇ ਫਿਰ ਆਪਾਂ ਖਾਇਆ ਕਰਾਂਗੇ, ਟੇਸਟੀ ਟੇਸਟੀ panjiri ਬਣਾਵਾਂਗੇ ਹਨਾ ਸੰਧੂ ਸਾਹਿਬ।
ਹਾਂ, ਬਿਲਕੁਲ ਜੀ। ਤੇ
3-4 ਦਿਨ ਤੋਂ ਅਸੀਂ ਸਮਾਨ ਲਿਆ ਕੇ ਰੱਖੀ ਬੈਠੇ ਸੀ ਤੇ ਸਾਡਾ ਟਾਈਮ ਨਹੀਂ ਲੱਗਿਆ ਬਣਾਉਣ ਦਾ। ਪਹਿਲਾਂ ਅਸੀਂ ਘਰ ਵਾਸਤੇ panjiri ਰੈਡੀ ਕਰਨੀ ਆ ਤੇ ਫਿਰ ਜੀਜਾ ਜੀ ਜਿਹੜਾ ਸਮਾਨ ਦੇ ਕੇ ਗਏ ਸੀ ਤੇ ਉਹਨਾਂ ਵਾਸਤੇ ਆਪਾਂ panjiri ਰੈਡੀ ਕਰਨੀ ਹੈ ਨਾ ਸੰਧੂ ਸਾਹਿਬ।
ਬਾਕੀ ਵੀ ਜਿਹੜਾ ਇਹ panjiri ਆ, ਇਹਨੂੰ ਤੁਸੀਂ panjiri ਨਾ ਸਮਝਿਆ ਜੋ, ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ, ਇੱਕ ਤਰ੍ਹਾਂ ਦੀਆਂ ਦਵਾਈਆਂ ਹੀ ਪਾਈਆਂ ਹੋਈਆਂ ਤੇ ਜਿਨ੍ਹਾਂ ਦਾ ਸਰੀਰ ਦੇ ਲਈ ਬਹੁਤ ਜ਼ਰੂਰੀ ਹੁੰਦਾ।
ਹਾਂ। ਹੂੰ ਹੂੰ
ਆਪਾਂ ਹੋਰ ਚੀਜ਼ਾਂ ਤਾਂ ਖਾਂਦੇ ਨਹੀਂ ਤਾਕਤ ਵਾਲੀਆਂ, ਤੇ ਫਿਰ ਇਸ ਕਰਕੇ ਸਰਦੀਆਂ ਦੇ ਵਿੱਚ ਵਧੀਆ ਮੌਸਮ ਹੁੰਦਾ ਤੇ ਉਹ ਤਾਕਤਵਰ ਚੀਜ਼ਾਂ ਫਿਰ ਆਪਾਂ ਸਾਰੀਆਂ ਜਿਹੜੀਆਂ ਦੇਸੀ ਲਿਆਂਦੀਆਂ ਤੇ ਬਹੁਤ ਮਹਿੰਗੀਆਂ ਆਈਆਂ, 6500, 7000 ਦੇ ਨੇੜੇ ਜਿਹੜਾ ਸਮਾਨ ਆਇਆ panjiri ਦਾ, 2 ਕਿਲੋ ਦਾ, 2 ਕਿਲੋ ਘਿਓ ਦਾ ਜਿਹੜਾ ਸਮਾਨ 7000 ਰੁਪਏ ਦਾ ਆਇਆ ਆਪਣਾ।
ਹੂੰ
ਤੇ ਤੁਹਾਨੂੰ ਇੱਕ ਇੱਕ ਚੀਜ਼ ਬਾਰੇ ਦੱਸਾਂਗੇ, ਮਤਲਬ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਤੇ ਆਪਦੀਆਂ ਨੋਟ ਵੀ ਕਰ ਲਿਆ ਜੇ ਤੁਸੀਂ ਤੇ ਸਾਰਾ। ਤੇ ਹੁਣ ਮੈਂ ਲਿਆਉਣਾ ਕੜਾਹੀ ਜਾ ਕੇ ਥੱਲੇ, ਫਿਰ ਆਪਾਂ ਕਰਦੇ ਹਾਂ ਤਿਆਰੀ।
ਤੇ ਬਾਕੀ ਜਿਹੜੀਆਂ ਆਪਾਂ ਪਿੰਨੀਆਂ ਬਣਾਉਣੀਆਂ ਖੋਏ ਦੀਆਂ, ਉਹ ਤਾਂ ਇੱਕ ਢਿੱਡ ਭਰਨ ਹੁੰਦਾ ਹਨਾ, ਤੇ ਕਈ ਤਾਂ ਖੋਏ ਦੀਆਂ ਪਿੰਨੀਆਂ ਖਾ ਕੇ ਬਿਮਾਰ ਹੋ ਜਾਂਦੇ ਆ। ਵੈਸੇ ਆਪਾਂ ਵੀ ਬਣਾਵਾਂਗੇ, ਟੇਸਟੀ ਤਾਂ ਲੱਗਦੀਆਂ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ।
ਬਸ ਠੀਕ ਹੈ, ਮੈਂ ਲਿਆਉਣਾ।
ਤੇ ਪਰ ਬਈ ਜਿਹੜੀ panjiri ਆ ਇਹ ਬਹੁਤ ਜ਼ਰੂਰੀ ਆ ਆਪਾਂ ਨੂੰ ਖਾਣੀ, ਤੇ ਆਹੀ ਮਹੀਨਾ 2 ਮਹੀਨੇ ਮੌਸਮ ਹੁੰਦਾ panjiri ਖਾਣ ਦਾ, ਤੇ ਸਾਰੇ ਜਣੇ ਜ਼ਰੂਰ ਲਾ ਕੇ ਖਾਇਆ ਕਰੋ, ਕਿਉਂਕਿ ਰੋਟੀਆਂ ਤਾਂ ਆਪਾਂ ਸਾਰਾ ਦਿਨ ਖਾਂਦੇ ਹੀ ਰਹਿੰਦੇ ਆ ਤੇ ਤਾਕਤ ਵਾਲੀਆਂ ਚੀਜ਼ਾਂ ਵੀ ਆਪਾਂ ਨੂੰ ਜ਼ਰੂਰੀ ਆ। ਤੇ ਬਣੇ ਰਹੋ ਜੀ ਸਾਡੇ ਵਲੌਗ ਦੇ ਨਾਲ। ਵਾਹਿਗੁਰੂ ਸਤਨਾਮ, ਨਾਮ ਲਓ ਬਈ ਰੱਬ ਦਾ। ਚਲੋ ਬਈ,
ਥੱਲੇ ਥੱਲੇ ਸੇਕ ਲੱਗੂ, ਇੱਥੇ ਹੀ ਲੱਗਣਾ ਚਾਹੀਦਾ।
ਵੈਸੇ ਚੁੱਲ੍ਹਾ ਛੋਟਾ ਤਾਂ ਨਹੀਂ?
ਠੀਕ ਆ, ਕੁਛ ਨਹੀਂ ਛੋਟਾ।
panjiri ਖਾਏਗਾ?
ਨਹੀਂ, ਮੈਨੂੰ ਪਸੰਦ ਨਹੀਂ।
ਕਿਉਂ? ਤੇ ਫਿਰ ਬਰਗਰ ਖਾ ਲੇਗਾ?
ਖਾਊਂਗਾ।
ਹਾਂ, ਬਰਗਰ ਖਾ ਲੇਗਾ, panjiri ਨਹੀਂ ਖਾਣੀ ਹਨਾ?
ਇਹਦੇ 'ਚ ਪਾ ਪਾਓ ਘਿਓ,
ਜ਼ਬਰਦਸਤੀ ਖਵਾਇਆ ਕਰੂੰਗੀ ਤੈਨੂੰ ਮੈਂ।
ਮੈਂ ਤਾਂ ਨਹੀਂ ਖਾਣੀ।
ਕੀ ਹੈ?
ਘਿਓ ਪਾਓ ਖਾਂ, ਘਿਓ ਪਾਓ ਇਹਦੇ 'ਚ।
ਥੋੜੀ ਜਿਹੀ ਹੋ ਜਾਣ ਤੋਂ ਗਰਮ ਬਸ ਪਾਉਣੇ ਆ।
ਗਰਮ ਤਾਂ ਇਹਨੇ ਹੋਈ ਜਾਣਾ।
ਤੇ ਕਰ ਲਿਆਂਦੀ ਰਮਾਨ। ਲਓ ਬਈ, ਆਪਾਂ ਹੁਣ ਘਿਓ ਵਾਲੇ ਡੱਬੇ ਖੋਲਦੇ ਆ ਤੇ ਪਾਉਣੇ ਆ ਵਿੱਚ ਘਿਓ।
ਇੱਕ ਖੋਲ।
ਘਿਓ ਲਿਆਂਦਾ ਬਈ ਆਪਾਂ ਨੈਸਲੇ ਕੰਪਨੀ ਦਾ, ਵਧੀਆ ਹੁੰਦਾ, ਬਹੁਤ ਵਧੀਆ ਘਿਓ ਹੁੰਦਾ।
ਮੈਂ
ਅੱਗੇ ਤਾਂ ਵੈਸੇ ਅਸੀਂ ਘਰੇ ਜੋੜ ਲੈਂਦੇ ਸੀ ਤੇ ਹੁਣ ਅਸੀਂ ਖਾ ਖਾ ਕੇ ਦਿੱਤਾ ਮੁਕਾ ਘਿਓ ਹਨਾ।
ਸਹੀ ਗੱਲ ਆ, ਜੁੜਿਆ ਨਹੀਂ ਗਿਆ।
ਤੇ ਐਂ ਤੇ ਕਿ ਸਾਡੇ ਤੋਂ ਘਿਓ ਜੋੜਿਆ ਨਹੀਂ ਗਿਆ, ਨਹੀਂ ਤਾਂ ਆਪਾਂ ਘਰ ਦਾ ਘਿਓ ਮੁੱਕਣ ਹੀ ਨਹੀਂ ਦਿੰਦੇ। ਤੇ ਚਲੋ
ਮੱਝਾਂ ਦਾ ਦੁੱਧ ਹੁੰਦਾ ਸੀ ਨਾ ਪਹਿਲਾਂ, ਹੁਣ ਗਾਈਆਂ ਦਾ ਲਿਆਉਣ ਲੱਗ ਪਏ।
ਹਾਂ
ਤੇ ਮੱਝਾਂ ਦਾ ਦੁੱਧ ਤਾਂ ਫਿਰ ਘਰੇ ਘਿਓ ਜੁੜ ਜਾਂਦਾ ਵਾਧੂ।
ਹਾਂ, ਤੇ ਚਲੋ ਅਰਮਾਨ ਖੋਲੋ ਤੇ ਪਾਈਏ ਆਪਾਂ ਵਿੱਚ ਘਿਓ। ਅਸੀਂ 2 ਕਿੱਲੋ ਸਮਾਨ ਦੇ ਆਟੇ ਦੇ ਹਿਸਾਬ ਨਾਲ ਸਮਾਨ ਲੈ ਕੇ ਆਂਦਾ। ਕੇਰਾਂ ਆਪਾਂ 2 ਕਿੱਲੋ ਹੀ ਰਲਾਵਾਂਗੇ, 2 ਤੋਂ 3-4 ਕਿੱਲੋ ਤਾਂ ਬਣ ਹੀ ਜਾਣੀ ਆ ਹਨਾ, ਕਿ ਨਹੀਂ?
ਤੁਰਾ ਕਰਨਾ ਖੋਲ। ਹਾਂ ਹਾਂ,
ਤੇ ਪਾਓ ਕਰ, ਅੱਗ ਬਹੁਤ ਮੱਚ ਪਈ ਹੈ।
ਕੜਾਈ ਬੜੀ ਗਰਮ ਹੋ ਜਾਂਦੀ, ਸੌਖਾ ਕਿ ਨਹੀਂ?
ਜਲਦੀ ਜਲਦੀ ਪਾ ਦੋ। ਅਰਮਾਨ ਖੋਲ ਦੇ ਵੀ,
ਖੋਲਦਾ।
ਖੋਲ ਲੇਗਾ? ਕਰ ਦੇਣਾ ਮਰਾਲੀ, ਨਹੀਂ ਮੈਂ ਖੋਲ ਦਿੰਨੀ ਆ।
ਕੋਈ ਨਾ, ਮੈਂ ਖੋਲ ਲੂੰਗਾ। ਖੋਲ ਲੂੰਗਾ ਮੈਂ।
ਲਓ ਜੀ, ਆਪਣਾ ਘਿਓ ਹੋ ਗਿਆ ਸੀ ਗਰਮ ਤੇ ਹੁਣ ਵਿੱਚ ਆਪਾਂ ਜਿਹੜਾ ਆਟਾ ਪਾਉਣਾ ਸੀ ਉਹ ਦਿੱਤਾ ਪਾ, ਤੇ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਪਕਾਵਾਂਗੇ ਆਟੇ ਨੂੰ। ਅੱਗ ਬਹੁਤ ਹੈ ਕਿ ਹੋਰ ਕਰਾਂ?
ਬਥੇਰੀ, ਬਸ ਮੱਠੀ ਮੱਠੀ ਜਿਹੀ ਅੱਗ ਚੱਲੇ।
2 ਕਿੱਲੋ ਘਿਓ ਦੇ ਵਿੱਚ ਤੇ 2 ਕਿੱਲੋ ਹੀ ਆਟਾ ਪਾਇਆ ਆਪਾਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਜਿੰਨਾ ਟਾਈਮ ਆਟਾ ਘਿਓ ਨਹੀਂ ਛੱਡਦਾ ਉਨਾ ਟਾਈਮ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕਾਂਗੇ ਆਟੇ ਨੂੰ।
ਸੰਧੂ ਸਾਹਿਬ ਦੀ ਲਾਤੀ ਡਿਊਟੀ ਅੱਜ ਫੇਰ, ਹਨਾ ਕਿ ਨਹੀਂ?
ਹੂੰ।
ਮੈਂ ਕਿਹਾ ਸੰਧੂ ਸਾਹਿਬ ਦੀ ਲਾਤੀ ਡਿਊਟੀ ਅੱਜ ਫੇਰ।
ਤੇ ਹੋਰ।
ਚੰਗੀ ਤਰ੍ਹਾਂ ਆਟਾ ਭੁੰਨਣਾ ਆਪਾਂ, ਜਿੰਨਾ ਟਾਈਮ ਘਿਓ ਨਹੀਂ ਨਾ ਛੱਡਦਾ ਆਟਾ, ਓਨਾ ਟਾਈਮ ਭੁੰਨੀ ਜਾਣਾ।
ਅੱਛਾ।
ਚੰਗੀ ਤਰ੍ਹਾਂ ਲਾ ਦੋ ਚਾਰ ਚੁਫੇਰੇ।
ਹੁਣ ਲਓ ਜੀ, ਹੁਣ ਮੈਡਮ ਨੂੰ ਮੈਂ ਕਿਹਾ ਮੈਨੂੰ ਥੋੜੀ
ਰੈਸਟ ਮਿਲ ਜੂਗੀ।
ਰੈਸਟ ਦੇ, ਫਿਰ ਤੂੰ ਬਣਾ। ਹੁਣ ਮੈਡਮ ਦੀ ਵਾਰੀ ਆ ਵੀ। ਮੈਂ ਕਿਹਾ ਯੋਗਦਾਨ ਤਾਂ ਪਾ ਖੁਰਚਣਾ ਚਲਾਉਣ ਦੇ ਵਿੱਚ।
ਲੈ ਹਜੇ ਮੈਂ ਯੋਗਦਾਨ ਪਾਇਆ ਹੀ ਨਹੀਂ।
ਉਹ ਤਾਂ ਫਿਰ ਤਿਆਰੀਆਂ ਬਹੁਤ ਹੁੰਦੀਆਂ ਇਹਦੀਆਂ ਤੇ।
ਬਦਾਮ ਰਗੜੇ, ਕਾਜੂ ਰਗੜੇ, ਗੂੰਦ ਰਗੜੀ।
ਹਾਂ, ਮੈਨੂੰ ਲੱਗਦਾ ਹੁਣ ਤਾਂ ਭੁੱਜਣ ਵਾਲਾ ਹੀ ਆ ਆਟਾ ਵੀ, ਹਨਾ?
ਹਾਂ, ਕੁਛ ਕੁ ਸਮਾਨ ਜਿਹੜਾ ਸੀਗਾ ਉਹ ਮੈਂ ਪਰਾਂਤ ਦੇ ਵਿੱਚ ਕੱਢ ਲਿਆ ਸੀ ਤੇ ਬਾਕੀ ਸੰਧੂ ਸਾਹਿਬ ਦੱਸਣਗੇ ਤੁਹਾਨੂੰ ਤੇ ਪਰਾਂਤ ਦੇ ਵਿੱਚ ਕੀ ਕੀ ਸਮਾਨ ਕੱਢਿਆ ਮੈਂ ਤੁਹਾਨੂੰ ਦਿਖਾਉਣੀ ਆ। ਇਹ ਹੈਗੇ ਆ ਜੀ ਚਾਰੇ ਮਗਜ਼ ਤੇ ਇਹ ਹੈਗੀ ਸੌਗੀ, ਇਹ ਵਾਲੇ ਕਾਜੂ ਆ, ਆਹ ਬਦਾਮ ਆ, ਆਹ ਵਾਲੀ ਖਸਖਸ ਆ, ਆਹ ਹੈਗੀ ਗੂੰਦ। ਗੂੰਦ ਨੂੰ ਕੀ ਕੀਤਾ, ਇਹਨੂੰ ਮੈਂ ਨੀਚੇ ਜਾ ਕੇ ਇਸ ਕੜਾਹੀ ਦੇ ਵਿੱਚ ਥੋੜਾ ਜਿਹਾ ਘਿਓ ਪਾ ਕੇ ਦੇਸੀ ਇਹਨੂੰ ਭੁੰਨ ਕੇ ਤੇ ਉਸ ਤੋਂ ਬਾਅਦ ਆਪਾਂ ਕੂੰਡੇ ਦੇ ਵਿੱਚ ਇਹਨੂੰ ਰਗੜ ਲਿਆ, ਕਿਉਂਕਿ ਇਹ ਭੁੰਨ ਕੇ ਹੀ ਪਾਉਣੀ ਪੈਂਦੀ ਆ। ਤੇ ਬਾਕੀ ਜਿਹੜਾ ਸਮਾਨ ਆ ਉਹ ਹਜੇ ਲਿਫਾਫੇ ਦੇ ਵਿੱਚ ਪਿਆ, ਦੇਖੋ ਕਾਫੀ ਸਾਰਾ ਸਮਾਨ ਆ, ਪੀਸਿਆ ਪਸਾਇਆ ਲਿਆਂਦਾ ਸੀ ਆਪਾਂ। ਤੇ ਆਹ ਕੋਈ ਹੈਗੀ ਆ ਵੰਗ ਭਸਮ, ਇਹਦੀਆਂ 4 ਡੱਬੀਆਂ। ਬਾਕੀ ਸੰਧੂ ਸਾਹਿਬ ਦੱਸਣਗੇ ਕਿਉਂਕਿ ਮੈਨੂੰ ਨਾਵਾਂ ਦਾ ਨਹੀਂ ਪਤਾ ਕੀ ਕੀ ਨਾਮ ਹੈ, ਕੀ ਕੁਝ ਚੀਜ਼ਾਂ ਜਿਹੜੀਆਂ ਵਿੱਚ ਐਡ ਕਰਨੀਆਂ। ਤੇ ਆਹ ਮੈਂ ਤੁਹਾਨੂੰ ਦੱਸਤਾ ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਮੈਨੂੰ ਪਤਾ ਸੀ। ਤੇ ਬਾਕੀ ਹੁਣ ਦਈਏ ਢੱਕ, ਕਿਉਂਕਿ ਧੁੱਪੇ ਮੱਖੀਆਂ ਬਹੁਤ ਆਉਂਦੀਆਂ। ਤੇ ਬਸ ਹੋਊਗਾ ਆਪਣਾ ਇਧਰੋਂ ਆਟਾ ਰੈਡੀ ਹੋਊਗਾ ਭੁੱਜ ਕੇ ਤੇ ਫਿਰ ਆਪਾਂ ਵਿੱਚ ਪਾਵਾਂਗੇ। ਲਓ ਜੀ, ਇਹ ਹੈਗਾ ਵੰਗ ਭਸਮ ਤੇ ਲੋਹ ਭਸਮ, ਇਹਦੀਆਂ ਦੋ ਦੋ ਡੱਬੀਆਂ ਦਿੱਤੀਆਂ। ਇਹ ਹੈਗਾ ਟੋਟਲ 4 ਸ਼ੀਸ਼ੀਆਂ, ਇਹ ਐਦਾਂ ਦੀਆਂ ਸ਼ੀਸ਼ੀਆਂ ਇਹ, ਤੇ ਇਹ ਦੋ ਦੋ ਦਿੱਤੀਆਂ। ਆਹ ਦੇਖੋ, ਲੋਹ ਭਸਮ ਤੇ ਵੰਗ ਭਸਮ। ਲਓ ਜੀ, ਆਟਾ ਆਪਣਾ ਜਿਹੜਾ ਭੁੰਨ ਕੇ ਹੋ ਗਿਆ ਰੈਡੀ, ਜਿਹੜਾ ਘਿਓ ਆ ਉਹ ਉੱਪਰ ਆ ਗਿਆ। ਤੇ ਹੁਣ ਆਪਾਂ ਲਾਹ ਦਈਏ ਸੰਧੂ ਸਾਹਿਬ,
ਹਾਂ, ਬਸ ਲਾ ਹੀ ਦਿੰਦੇ।
ਹਨਾ? ਦੇਖੋ ਪੂਰਾ ਬਰਾਊਨ ਬਰਾਊਨ ਆਟਾ ਹੋ ਗਿਆ। ਬਹੁਤ ਮਿਹਨਤ ਕੀਤੀ ਹੈ ਬਈ ਸੰਧੂ ਸਾਹਿਬ ਨੇ ਅੱਜ।
ਮੈਂ ਹਲਵਾਈ ਬਣ ਗਿਆ।
ਖਾਣੀ ਵੀ ਸੰਧੂ ਸਾਹਿਬ ਨੇ ਹੀ ਹੈ, ਮੈਂ ਤਾਂ ਥੋੜੀ ਬਹੁਤੀ ਖਾਣੀ ਹੈ, ਇਹਨਾਂ ਨਹੀਂ ਖਾਣੀ ਜ਼ਿਆਦੇ।
ਤੈਨੂੰ ਨਹੀਂ ਲੱਗਾ?
ਹੈਂ, ਬਸ ਲਾਹ ਦਈਏ, ਘਿਓ ਆ ਗਿਆ ਉੱਪਰ।
ਤੂੰ ਨਹੀਂ ਖਾ ਸਕਦਾ? ਲਾ ਹੀ ਦਿੰਦੇ।
ਹੋਰ ਹੁਣ ਆਪਾਂ ਥੱਲੇ ਲਾਹ ਕੇ ਤੇ ਫੇਰ ਸਮਾਨ ਪਾਵਾਂਗੇ ਇਹਦੇ ਵਿੱਚ। ਇਹ ਤੋਂ ਬਾਅਦ ਫੇਰ ਹੋਰ ਤਿਆਰ ਕਰਨੀ ਆਪਾਂ panjiri, ਹੈਂ?
ਹਾਂ, ਇੱਕ ਹੋਰ ਆਰਡਰ ਆਇਆ ਹੋਇਆ।
ਹਜੇ ਤਾਂ ਬਈ ਸਾਨੂੰ ਆਰਡਰ ਇੱਕ ਹੋਰ ਆਇਆ, ਤੇ ਹੋਰ ਵੀ ਜੇ ਕਿਸੇ ਨੇ panjiri ਸਾਡੇ ਤੋਂ ਬਣਾਉਣੀ ਹੋਵੇ ਤਾਂ ਸਾਨੂੰ ਆਰਡਰ ਦੇ ਸਕਦੇ ਆ, ਅਸੀਂ panjiri ਬਣਾ ਕੇ ਦੇ ਦਿਆ ਕਰਾਂਗੇ।
ਇਹ ਜਿਹੜਾ ਸਾਰਾ ਸਮਾਨ ਇਹ।
ਇਹ ਤੋਂ ਬਾਅਦ ਆਪਾਂ ਫੇਰ ਤੋਂ panjiri ਜਿਹੜੀ ਤਿਆਰ ਕਰਨੀ ਹੈ।
ਹੂੰ।
ਚਲੋ ਲਾਈਏ, ਚਲੋ।
ਚੱਲ ਦੇਖ ਮਾੜਾ ਬਣ ਗਿਆ।
ਹਾਂ ਹਾਂ, ਛੱਡਿਓ। ਆਹ ਦੇਖੋ ਉੱਪਰ ਘਿਓ ਆ ਗਿਆ, ਬਸ ਬਣ ਗਿਆ।
ਕੱਚਾ ਨਾ ਹੋਵੇ,
ਚਲੋ ਕੱਪੜੇ ਨਾ ਫੜੋ।
ਕੱਚਾ ਨਾ ਹੋਵੇ ਮੈਂ ਹੈ
ਨਹੀਂ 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 ਨਹੀਂ, ਬਣ ਗਿਆ।
ਵੇਖ ਲਾ,
ਲਓ ਜੀ।
ਵਿੱਚ ਨਾ ਸੜਦੀ,
ਨਹੀਂ ਨਹੀਂ, ਸਵਾਰ ਕੇ ਫੜੋ। ਰੁਕੋ, ਚਲੋ। ਵਾਹਿਗੁਰੂ ਸਤਨਾਮ। ਇੱਥੇ ਜੇ ਰੱਖੋ।
ਹਵਾ ਲੱਗਦੀ ਹੈ।
ਚਲੋ ਬਈ, ਚੱਕੋ ਸਮਾਨ ਸਾਰਾ। ਇਹਦੇ ਨਾਲ ਫੜੋ, ਆਹ ਕੱਪੜੇ ਨਾਲ ਫੜ ਲਓ।
ਬਸ ਬਸ।
ਲੈ ਹੁਣ ਆਪਾਂ ਪਾਈਏ ਇਹਦੇ ਵਿੱਚ ਸਮਾਨ। ਤੇ ਮਾੜਾ ਜਿਹਾ ਦੱਸੋ ਵੀ ਆਹ ਕੀ ਕੀ ਸਮਾਨ ਆ। ਵੈਸੇ ਨਾਮ ਤਾਂ ਸੰਧੂ ਸਾਹਿਬ ਨੂੰ ਵੀ ਨਹੀਂ ਪਤਾ, ਤੇ ਪਰ ਵੀ ਇੰਨੀਆਂ ਚੀਜ਼ਾਂ ਵਿੱਚ ਪਾਉਣੀਆਂ। ਦੇਖੋ ਇੱਧਰ,
ਇਹ ਦੱਸਾਂ ਮੈਂ ਤੁਹਾਨੂੰ ਦੱਸ ਦਿੰਦਾ,
ਦੱਸੋ।
ਇਹਦੇ 'ਚ ਆਪਣਾ ਹੈਗਾ 2 ਕਿਲੋ ਤਾਂ ਆਪਾਂ ਦੇਸੀ ਘਿਓ ਪਾਇਆ ਸੀਗਾ ਹੈ, ਤੇ 2 ਕਿਲੋ ਖੰਡ ਹੈ ਜੀ, ਤੇ ਆਟਾ ਪਾਇਆ 2 ਕਿਲੋ ਹਨਾ।
ਦੇਸੀ ਘਿਓ ਤਾਂ ਦੱਸਤਾ ਮੈਂ। ਅੱਛਾ, ਹਾਂ,
ਗੂੰਦ ਹੈਗੀ ਆ ਵਿੱਚ 200 ਗ੍ਰਾਮ,
200 ਗ੍ਰਾਮ ਗੂੰਦ।
200 ਗ੍ਰਾਮ ਗੂੰਦ ਹੈ, ਕਿਸ਼ਮਿਸ਼ ਹੈ 100 ਗ੍ਰਾਮ, ਫੁੱਲ ਸੁਪਾਰੀ ਹੈ 100 ਗ੍ਰਾਮ, ਸਫੈਦ ਮੁਸਲੀ ਹੈ ਜੀ 100 ਗ੍ਰਾਮ, ਤੇ ਸਤਾਵਰ ਹੈਗਾ 100 ਗ੍ਰਾਮ, ਹੱਡ ਜੋੜ ਹੈ 100 ਗ੍ਰਾਮ, ਇਰਾਨੀ ਸਾਲਮ ਪੰਜਾ 50 ਗ੍ਰਾਮ, ਇਰਾਨੀ ਸਾਲਮ ਮਿਸ਼ਰੀ 50 ਗ੍ਰਾਮ, ਬੰਗ ਭਸਮ 20 ਗ੍ਰਾਮ, ਲੋਹ ਭਸਮ 20 ਗ੍ਰਾਮ, ਤੇ ਬਦਾਮ ਹੈ 250 ਗ੍ਰਾਮ, ਮਗਜ ਹੈਗੇ ਹੈ, ਖਸਖਸ ਹੈਗੀ ਹੈ 100 ਗ੍ਰਾਮ, ਠੀਕ ਹੈ, ਕਾਲੀ ਮਿਰਚ 50 ਗ੍ਰਾਮ ਤੇ ਜਮੈਣ 50 ਗ੍ਰਾਮ,
ਅੱਛਾ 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 ਜੀ। ਕਾਫੀ ਸਾਰਾ ਸਮਾਨ ਆ। ਦੇਖੋ ਬਈ, ਸੁਣਦੇ ਸੁਣਦੇ ਤੁਸੀਂ ਜਾਓਗੇ ਥੱਕ, ਇੰਨੀਆਂ ਚੀਜ਼ਾਂ ਵਿੱਚ ਪਾਈਆਂ।
ਬਿੱਲ ਗੁੱਦ 100 ਗ੍ਰਾਮ ਤੇ ਕਿਸ਼ਮਿਸ਼ ਦਾਖਾਂ 100 ਗ੍ਰਾਮ ਹੈ।
ਅੱਛਾ,
ਤੇ ਸ਼ਿਲਾਜੀਤ
ਇਹਦੇ ਵਿੱਚ ਹੀ ਆਪਾਂ ਸਾਰਾ ਕੁਝ ਮਿਕਸ ਕਰ ਲਈਏ ਹਨਾ।
ਤੇ ਇਹਦੇ 'ਚ ਲੱਗੀ ਨਹੀਂ ਲੱਗਦੀ।
ਲਓ ਜੀ, ਆਪਾਂ ਹੁਣ ਚੀਜ਼ਾਂ ਗਿਣਦੇ ਆਂ ਵੀ ਵਿੱਚ ਕਿੰਨੀਆਂ ਪਾਈਆਂ। ਸੰਧੂ ਸਾਹਿਬ ਨੇ ਵੈਸੇ ਬੋਲ ਕੇ ਤੁਹਾਨੂੰ ਦੱਸਤਾ। 1 2 3 4 5 6 7। ਚਲੋ ਕਰੋ ਐਡ।
ਇਹ ਸਫੈਦ ਮੁਸਲੀ ਹੈ।
8 9 10 11 12
ਅੱਛਾ
13। ਇਹ ਸਾਰਾ ਕੁਝ ਪੀਸਿਆ ਹੀ ਹੋਇਆ, ਪੀਸੇ ਬਿਨਾਂ ਤਾਂ ਫਿਰ ਪੈਂਦਾ ਵੀ ਨਹੀਂ।
ਹਾਂ,
14,
ਅਸੀਂ ਸੀਆਂ ਹਜੇ ਆਪਾਂ ਖੁੱਲ੍ਹੀਆਂ ਹੀ ਨਹੀਂ ਹਨਾ।
ਹਾਂ,
ਇਹ ਜਮੈਣ
ਤੇ 15।
ਇਹ ਪੀਸੀ ਗਈ ਸੀ ਚੰਗੀ ਤਰ੍ਹਾਂ, ਪੀਸ ਲਈ ਸੀ, ਆ ਡਲੀਆਂ ਤਾਂ ਨਹੀਂ
15 ਚੀਜ਼ਾਂ ਇਹ ਹੋ ਗਈਆਂ ਤੇ ਬਾਕੀ ਦੋ ਚੀਜ਼ਾਂ ਆਪਣੀਆਂ ਆ ਹੋ ਗਈਆਂ ਹਨਾ, 16 ਤੇ 17।
ਕਰਦ ਕਿੱਥੇ ਇਹਨੂੰ।
ਇਹ ਹੁਣ ਡੱਬੀਆਂ ਜਿਹੀਆਂ ਖੋਲਣਗੇ, ਇਸ ਤਰ੍ਹਾਂ ਪੈਕਿੰਗ ਹੈ ਇਹਦੀ।
17 ਚੀਜ਼ਾਂ ਹੋ ਗਈਆਂ ਟੋਟਲ, ਬਾਕੀ ਘਿਓ ਹੋ ਗਿਆ, ਆਟਾ ਹੋ ਗਿਆ ਤੇ ਦੇਸੀ ਖੰਡ ਆ ਪੈਕਟਾਂ ਦੇ ਵਿੱਚ ਪਈ ਆ, ਹਨਾ। ਤੇ ਸੰਧੂ ਸਾਹਿਬ ਸਮਾਨ ਬਹੁਤ ਪਾ ਲਿਆ ਹਨਾ ਆਪਾਂ, ਤੇ ਪੂਰੀ ਤਾਕਤ ਵਾਲੀ ਪੰਜੀਰੀ ਆ ਬਈ, ਸਾਰੇ ਜਾਣੇ ਜ਼ਰੂਰ ਬਣਾ ਕੇ ਖਾਓ।
ਸਮਾਨ ਫਿਰ ਇਸੀ ਦਵਾਈ।
ਤੇ ਕੀ ਕੀ ਆਪਾਂ ਸਮਾਨ ਵਿੱਚ ਐਡ ਕੀਤਾ, ਸਾਰੀ ਤੁਹਾਨੂੰ ਲਿਸਟ ਜਿਹੜੀ ਆ ਉਹ ਵਲੌਗ ਦੇ ਵਿੱਚ ਆਪਾਂ ਪਾ ਦਾਂਗੇ ਲਾਸਟ ਤੇ, ਤੇ ਤੁਸੀਂ ਕਰ ਲਿਓ ਚੈੱਕ, ਹਨਾ ਸੰਧੂ ਸਾਹਿਬ।
ਹੂੰ ਹੂੰ ਇੱਕ ਹੋਰ ਸ਼ੀਸ਼ੀ ਚਾਹੀਦੀ ਆ ਪਈ।
ਤੇ ਹੁਣ ਆਪਾਂ ਪਹਿਲਾਂ ਦੇਸੀ ਖੰਡ ਆ ਜਿਹੜੀ ਨਾਲ ਦੀ ਨਾਲ ਖੁਰਚਣਾ ਮਾਰ ਦੇਣਾ।
ਨਾਲ ਦੀ ਨਾਲ ਖੁਰਚਣਾ ਵੀ ਮਾਰਨਾ ਕਿ ਨਹੀਂ?
ਪਹਿਲਾਂ ਦੋਨੇ ਜਿਹੜੇ ਲਿਫਾਫੇ ਉਹ ਵਿੱਚ ਪਾ ਦਿਓ ਤੇ ਖੁਰਚਣਾ ਮਾਰ ਦਈਏ ਨਾਲ ਦੀ ਨਾਲ, ਤੇ ਉੱਪਰੋਂ ਦੀ ਆਪਾਂ ਜਿਹੜਾ ਡਰਾਈ ਫਰੂਟ ਵਗੈਰਾ ਸਾਰਾ ਸਮਾਨ ਉਹ ਪਾ ਦਾਂਗੇ। ਤੇ ਪੰਜੀਰੀ ਆਪਣੀ ਬਣ ਕੇ ਰੈਡੀ ਆ ਬਈ। ਖੰਡ ਵੀ 2 ਕਿੱਲੋ ਹੀ ਲਈ ਆ, 2 ਕਿੱਲੋ ਆਟਾ, 2 ਕਿੱਲੋ ਘਿਓ ਤੇ 2 ਕਿੱਲੋ ਖੰਡ ਦੇਸੀ।
ਖੰਡ ਹੀ ਆ, ਨਮਕ ਤਾਂ ਨਹੀਂ?
ਸੰਧੂ ਸਾਹਿਬ ਕਹਿੰਦੇ ਖੰਡ ਹੀ ਨਮਕ ਤਾਂ ਨਹੀਂ, ਤੇ ਫਿਰ ਕੀ ਜੇ ਨਮਕ ਹੋਇਆ ਤਾਂ ਆਪਾਂ ਨਮਕੀਨ ਖਾ ਲਾਂਗੇ, panjiri ਤਾਂ panjiri ਹੁੰਦੀ ਆ।
ਹਾਸੇ ਦੀ ਗੱਲ ਨਹੀਂ, ਇੰਨੀ ਨਾ ਖਾਧੀ ਜਾਣੀ ਨਮਕੀਨ, ਹਾਸੇ ਦੀ ਗੱਲ ਨਹੀਂ, ਵੇਖ ਲਾ।
ਨਹੀਂ, ਹਜੇ ਆਪਾਂ ਜੂਠੀ ਨਹੀਂ ਕਰਨੀ, ਆਪਾਂ ਬਾਬਿਆਂ ਦੇ ਨਾਂ ਦੀ ਧਰਨੀ ਆ। ਸਭ ਤੋਂ ਪਹਿਲਾਂ ਕੋਈ ਵੀ ਚੀਜ਼ ਅਸੀਂ ਬਣਾਉਣੀ ਆ ਵੀ ਬਾਬਿਆਂ ਦੇ ਨਾਂ ਦੀ ਕੱਢਦੇ ਆ, ਸਾਰੇ ਜਣੇ ਕੱਢਿਆ ਕਰੋ, ਜ਼ਰੂਰੀ ਆ ਰੱਬ ਦਾ ਨਾਂ ਸਭ ਤੋਂ ਪਹਿਲਾਂ। ਚਲੋ ਬਈ, ਹੁਣ ਇਹਨੂੰ ਫੜਦੀ ਆ ਮੈਂ ਹਨਾ ਕੁੰਡੇ, ਤੇ ਫੇਰ ਮਿਕਸ ਹੋਊਗੀ।
ਇਹਨੂੰ ਮਿਕਸ ਕਰ ਦਈਏ ਆਪਾਂ ਮਾੜਾ ਜਿਹਾ, ਹਨਾ। ਕੁੰਡੇ ਕੰਡੇ ਤਾਂ ਫੜਨ ਦੀ ਲੋੜ ਨਹੀਂ, ਫੜ ਲਾ ਫਿਰ ਮਾੜਾ ਜਿਹਾ। ਖੜ ਜਾ, ਮੈਂ ਕਰ ਦਿੰਦਾ ਮਿਕਸ।
ਚੰਗੀ ਤਰ੍ਹਾਂ ਮਿਕਸ ਕਰ ਦੋ ਉਹਨੂੰ। ਹਾ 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 ਹਾ, ਕਿਆ ਬਾਤਾਂ ਆ, ਕਿਆ ਬਾਤਾਂ ਆ, ਕਿਆ ਬਾਤਾਂ।
ਵਾਕਈ ਰੰਗ ਜਿਹਾ ਵਾਹਵਾ ਬਦਲ ਗਿਆ, ਮੈਂ ਤਾਂ ਆਖਿਆ ਕਿਤੇ ਕੱਚੀ ਨਾ ਹੋਵੇ, ਹਨਾ।
ਨਹੀਂ ਨਹੀਂ, ਆਪਾਂ ਪਤਾ ਕਿੰਨੀ ਭੁੰਨੀ ਆ। ਮੈਂ ਤਾਂ ਕਹਿੰਦੀ ਡਰਾਈ ਫਰੂਟ ਵੀ ਵਿੱਚ ਆਪਾਂ ਕਰ ਦਈਏ ਕਿ ਨਹੀਂ ਪਹਿਲਾਂ,
ਤੇ ਹੋਰ ਕਰਨਾ ਹੀ ਹੈ, ਲਿਆ ਤੂੰ ਮਿਕਸ ਕਰਕੇ ਵਿੱਚ ਨਾਲ ਹੀ ਮਿਕਸ ਹੋ ਜਾਣਗੇ।
ਹਨਾ? ਚੱਕ ਕੇ ਪਾਇਓ,
ਖੜ ਜਾ ਇੱਕ ਮਿੰਟ, ਖੜ ਜਾ ਫਿਰ ਮਾੜੀ ਕਰ ਹੀ ਠਾਰ ਨਾ ਜਾਵੇ, ਇੱਥੇ ਹਵਾ ਵੀ ਬਾਹਲੀ ਲੱਗਦੀ ਹੈ ਨਾ।
ਫਿਰ ਮੈਂ ਦੋਨੇ ਪਾਸੇ ਫੜ ਲੂੰਗੀ ਨਾ।
ਲਿਆ
ਉਹ ਫੜੋ, ਹਾਂਜੀ, ਆ ਚੱਕ ਕੇ ਸਾਰਾ ਵਿੱਚ ਸਮਾਨ ਪਾ ਦਿਓ, ਕਰ ਦਿਓ।
ਮੈਂ ਲਿਆ, ਮਾੜਾ ਮਿਕਸ ਨਾ ਕਰ ਲਈਏ ਹੱਥੋਂ ਚੰਗੀ ਤਰ੍ਹਾਂ।
ਵੈਸੇ ਤਾਂ ਵਿੱਚ ਮਿਕਸ ਹੋ ਹੀ ਜਾਣਾ।
ਨਹੀਂ ਨਹੀਂ, ਚੰਗੀ ਤਰ੍ਹਾਂ ਹੋ ਜਾਊਗਾ,
ਸੰਧੂ ਸਾਹਿਬ ਕਹਿੰਦੇ ਹੱਥ ਨਾਲ ਥੋੜਾ ਜਿਹਾ ਮਿਕਸ ਕਰ ਲਈਏ, ਚਲੋ ਮਿਕਸ ਕਰ ਲਓ। ਕਈ ਨਾ ਮੈਂ ਦੇਖੀ ਹੈ panjiri ਬਣਾਉਂਦੇ, ਵਿੱਚ ਬਦਾਮ, ਕਾਜੂ ਤੇ ਮਗਜ, ਤਿੰਨ ਚਾਰ ਚੀਜ਼ਾਂ ਪਾ ਕੇ ਬਣਾਉਂਦੇ ਆ। ਉੱਡੀ ਜਾਂਦਾ ਸੰਧੂ ਸਾਹਿਬ, ਬਸ ਕਰੋ।
ਕੀਮਤੀ ਸਮਾਨ ਉੱਡ ਨਾ ਜਾਵੇ ਕਿਤੇ।
ਹੋਰ ਉਹੀ ਤਾਂ ਗੱਲ ਆ, ਇੰਨਾ ਮਹਿੰਗਾ ਹੈਗਾ, ਪਾ ਦੋ ਵਿੱਚ।
2 ਮਿੰਟ ਰੁਕ।
ਵਾਹਿਗੁਰੂ,
ਆਈ।
ਚਲੋ ਬਈ, ਵਾਹਿਗੁਰੂ ਸਤਨਾਮ ਜੀ। ਹੌਲੀ ਹੌਲੀ ਪਾਇਓ, ਉੱਡਣ ਨਾ ਦਿਓ। ਚੱਕੋ ਬਈ, ਲੈ ਬਈ, ਹੁਣ ਮੈਂ ਫੜਦੀ ਆ ਦੋਨੇ ਪਾਸਿਓਂ। ਲਓ ਬਈ, panjiri ਹੋ ਗਈ ਆਪਣੀ ਮਿਕਸ ਤੇ ਜ਼ਬਰਦਸਤ panjiri ਬਣ ਗਈ ਆ। ਕਿਆ ਬਾਤ ਆ। ਆ ਜਾਓ ਬਈ, ਜਿਹਨੇ ਜਿਹਨੇ panjiri ਖਾਣੀ ਹੈ, ਸੰਧੂ ਸਾਹਿਬ ਨੇ ਕਰਤੀ ਹੈ panjiri ਰੈਡੀ।
ਸਾਰਾ ਜ਼ੋਰ ਲੱਗ ਗਿਆ panjiri ਰੈਡੀ ਕਰਨ।
ਸਾਰਾ ਜ਼ੋਰ ਲੱਗ ਗਿਆ ਤੇ ਹਜੇ ਤਾਂ ਜ਼ੋਰ ਹੋਰ ਬਚਾ ਕੇ ਰੱਖੋ।
ਹਜੇ ਹੋਰ ਤਿਆਰ ਕਰਨੀ ਮੈਂ ਸਾਲੀ, ਹਜੇ ਆਪਦੀ ਸਾਲੀ ਵਾਸਤੇ ਵੀ ਕਰਨੀ ਤਿਆਰ।
ਹਾਂ, ਇਹ ਇਹੋ ਜਿਹਾ ਜੀਜਾ ਮਿਲਣਾ ਕਿਸੇ ਨੂੰ ਜਿਹੜਾ ਸਾਲੀ ਨੂੰ panjiri ਤਿਆਰ ਕਰਕੇ ਦਿੰਦਾ ਹੈ।
ਹਾਂ, ਫਿਰ ਸਾਲੀ ਦੇ ਵੇਖੀ ਚਿਹਰੇ ਤੇ ਗਲੋ ਆਉਂਦੀ ਜਦੋਂ ਖਾਧੀ ਸਾਲੀ ਨੇ।
ਬਈ ਮੇਰਾ ਜੀਜਾ ਤਾਂ ਨਹੀਂ ਬਣਾ ਕੇ ਦਿੰਦਾ ਮੈਨੂੰ panjiri.
ਹੂੰ
ਹੋਰ ਮੈਂ ਤਾਂ ਆਪ ਆਪਦੇ ਜੀਜੇ ਨੂੰ ਕਹੂੰਗੀ ਵੀ ਮੈਨੂੰ ਤਾਂ ਆਪ panjiri ਬਣਾ ਕੇ ਦਿਆ ਕਰੇ ਕਿ ਨਹੀਂ।
ਆ ਫੜ ਕੇ ਰੱਖ ਇੱਕ ਹੱਥ।
ਚਲੋ ਬਸ ਹੁਣ
ਨਹੀਂ ਨਹੀਂ, ਮਿਕਸ ਕਰੀ ਜਾਣੀ, ਹੱਥਾਂ ਤੱਕ ਮਿਕਸ ਕਰਨੀ ਹੈ
ਬਸ ਬਸ ਹੋ ਗਈ ਮਿਕਸ, ਬਹੁਤ ਵਧੀਆ ਬਣ ਗਈ ਹੈ।
ਜਿੰਨਾ ਚਿਰ ਇਹ ਨਾ।
ਲਓ ਜੀ, ਸੰਧੂ ਸਾਹਿਬ ਗਏ ਨੀਚੇ, panjiri ਆਪਾਂ ਕੱਢਤੀ ਸੀ ਕਿਸੇ ਬਰਤਨ ਦੇ ਵਿੱਚ ਤੇ ਮੈਂ ਕਿਹਾ ਚਲੋ ਤੁਸੀਂ ਨੀਚੇ ਰੱਖਿਓ, ਤੇ ਹੁਣ ਆਪਾਂ ਤਿਆਰੀ ਕਰਦੇ ਆਂ ਵੀ ਫਿਰ ਤੋਂ panjiri ਬਣਾਉਣ ਦੀ, ਕਿਉਂਕਿ ਤੁਹਾਨੂੰ ਦੱਸਿਆ ਹੀ ਸੀ ਵੀ ਆਪਾਂ ਆਪਣੀ ਸਿਸਟਰ ਵਾਸਤੇ ਵੀ ਥੋੜੀ ਜਿਹੀ panjiri ਤਿਆਰ ਕਰਕੇ ਦੇਣੀ ਹੈ, ਤੇ ਆਪਾਂ ਤਾਂ panjiri ਜਿਹੜੀ ਸੀ ਉਹ ਤਿਆਰ ਕਰ ਲਈ ਆ, ਤੇ ਹੁਣ ਆਪਾਂ ਬਸ ਕਰਨ ਲੱਗੇ ਆ ਉਹਨਾਂ ਵਾਸਤੇ panjiri ਰੈਡੀ। ਲਓ ਜੀ, ਆਪਾਂ ਫਿਰ ਤੋਂ ਤਿਆਰ ਕਰਨ ਲੱਗੇ ਆ panjiri. ਇਹ ਪਹਿਲਾਂ ਆਪਾਂ 2 ਕਿਲੋ ਆਟੇ ਦੀ panjiri ਬਣਾਈ ਸੀ ਤੇ ਹੁਣ ਆਪਾਂ ਕਿਲੋ ਆਟੇ ਦੀ panjiri ਬਣਾਉਣੀ ਆ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਕਿਲੋ ਆਟੇ ਦੀ panjiri ਬਣਾ ਦਿਓ। ਤੇ ਆਟਾ ਮੈਂ ਤੋਲ ਕੇ ਲੈ ਆਈ ਸੀ ਨੀਚੋਂ, ਤੇ ਸਮਾਨ ਜਿਹੜਾ ਬਈ ਉਹਨਾਂ ਨੇ ਵੀ ਓਨਾ ਹੀ ਪਾਇਆ ਜਿੰਨਾ ਅਸੀਂ ਸਮਾਨ ਪਾਇਆ। ਤੇ ਬਦਾਮ ਤੇ ਕਾਜੂ ਜਿਹੜੇ ਆ ਉਹ ਮੈਂ ਘੋਟਨੇ ਦੇ ਨਾਲ ਕੁੱਟ ਦੂੰਗੀ। ਤੇ ਸੰਧੂ ਸਾਹਿਬ ਦੀ ਫੇਰ ਡਿਊਟੀ ਲੱਗ ਗਈ ਹੈ। ਮੇਰੀ ਮਾਂ ਦਾ ਜਵਾਈ ਦੇਖੋ ਕਿੰਨਾ ਕਾਮਾ, ਮੇਰੀ ਮਾਂ ਦਾ ਜਵਾਈ ਦੇਖੋ ਕਿੰਨਾ ਕਾਮਾ। ਓ ਸੰਧੂ ਸਾਹਿਬ, ਸੰਧੂ ਸਾਹਿਬ, ਇਹ ਤੁਸੀਂ ਕੀ ਕਰਨ ਲੱਗੇ ਜੇ?
ਹਾਂਜੀ, ਇਹ ਮੈਂ ਜੀ ਬਣਾ ਰਿਹਾ ਹਾਂ ਹੈਗਾ ਜੀ panjiri, ਤੇ ਉਹ ਵੀ ਆਪਦੀ ਸਾਲੀ ਵਾਸਤੇ।
ਸਾਲੀ ਵਾਸਤੇ ਬਈ ਪਹਿਲਾਂ panjiri ਬਣਾ ਲਈ ਹੈ ਤੇ ਹੁਣ ਬਣਾਉਣ ਲੱਗੇ ਆ ਸਾਲੀ ਵਾਸਤੇ panjiri. ਪੂਰੀਆਂ ਰੀਝਾਂ ਲਾ ਦਿਓ ਫਿਰ, ਹੈਂ।
ਮੈਂ ਨਾ ਇਹਦੇ ਤੇ ਭਾਵੇਂ ਮੈਨੂੰ 4 ਘੰਟੇ ਲੱਗ ਜਾਣ, ਬਣਾਉ ਵਧੀਆ।
ਹਾਂ, ਜਿਹੜੀ ਸਾਲੀ ਯਾਦ ਰੱਖੇ ਵੀ ਜੀਜੇ ਨੇ ਬਣਾ ਕੇ ਦਿੱਤੀ panjiri. ਐਵੇਂ ਕਹਿੰਦੀ ਰਹਿੰਦੀ ਆ ਵੀ ਮੇਰਾ ਆਹ ਦੁਖਦਾ ਤੇ ਮੇਰਾ ਉਹ ਦੁਖਦਾ ਹੈ।
ਉਂਗਲਾਂ ਚੜ ਚੜ,
ਜੀਜੇ ਦੀ panjiri ਬਣਾਈ ਖਾ ਕੇ ਤੇ ਦੁਖ ਜੇ ਖਾ ਕੁਛ।
ਉਂਗਲਾਂ ਚੜ ਚੜ ਖਾਊ। ਆ ਅੱਗ ਵੇਖ ਮੜੀ ਕਿਵੇਂ
ਮੇਰੀ ਮਾਂ ਦਾ ਜਵਾਈ ਵੇਖੋ ਕਿੰਨਾ ਕਾਮਾ। ਨਜ਼ਰ ਨਾ ਲੱਗੇ ਸੰਧੂ ਸਾਹਿਬ।
ਧੂਆਂ, ਨਜ਼ਰ ਕੀ ਧੂਆਂ ਨਿਕਲਣ ਲੱਗ ਪਿਆ ਮਣੇ, ਅੱਗ ਵੇਖ ਲਾ ਸਹੀ
ਲਓ ਜੀ, ਸਿਸਟਰ ਹੋਣਾਂ ਦੇ ਵਾਸਤੇ ਵੀ panjiri ਹੈ ਜਿਹੜੀ ਆਪਣੀ ਹੋ ਗਈ ਰੈਡੀ। ਤੇ ਸਿਸਟਰ ਬਈ ਮਿੱਠਾ ਨਹੀਂ ਖਾਂਦੀ, ਜਾਣੀ ਕਿ ਖੰਡ ਨਹੀਂ ਖਾਂਦੀ, ਉਹਦੇ ਵਾਸਤੇ ਥੋੜੀ ਜਿਹੀ ਆਪਾਂ ਲਹਿਦੀ ਕੱਢਣੀ ਆ, ਅੱਡ ਕੱਢਣੀ ਆ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਦੇਸੀ ਖੰਡ ਆ ਜਿਹੜੀ ਉਹ ਐਡ ਕਰਾਂਗੇ।
ਕਮਾਈ।
ਸਮਾਨ ਸਾਰਾ ਵਿੱਚ ਪਾਤਾ, ਜਿਹੜਾ ਜਿਹੜਾ ਦੇਸੀ ਸਮਾਨ ਸੀ ਵਿੱਚ ਪਾਉਣ ਵਾਲਾ ਆਪਾਂ ਸਾਰਾ ਪਾ ਕੇ ਮਿਕਸ ਕਰਕੇ, ਤੇ ਉਹਦੇ ਲਈ ਥੋੜੀ ਜਿਹੀ ਆਪਾਂ ਅੱਡ ਕੱਢ ਕੇ ਤੇ ਫਿਰ ਵਿੱਚ ਜਿਹੜੀ ਖੰਡ ਆ ਉਹ ਐਡ ਕਰ ਦਾਂਗੇ। ਟਾਈਮ ਬਹੁਤ ਲੱਗ ਗਿਆ ਹਨਾ।
ਟਾਈਮ ਤਾਂ ਫਿਰ ਲੱਗਦਾ ਹੀ ਹੈ,
ਮੈਨੂੰ ਲੱਗਦਾ ਆਪਾਂ ਕਿੰਨੇ ਵਜੇ ਲੱਗੇ ਸੀ ਬਣਾਉਣ? 2 ਵਜੇ,
ਮੈਂ ਤਾਂ ਟਾਈਮ ਦੇਖਿਆ ਹੀ ਨਹੀਂ ਕਿੰਨਾ ਟਾਈਮ,
ਡੇਢ ਕੁ ਦਾ ਟਾਈਮ ਸੀਗਾ, ਤੇ ਹੁਣ ਬਸ 4 ਵੱਜ ਗਏ ਹੋਣਗੇ ਹਨਾ।
ਘੰਟਾ ਤਾਂ ਇੱਕ ਲੱਗ ਹੀ ਜਾਂਦਾ।
ਹਾਂ, 1 ਘੰਟਾ ਲੱਗ ਜਾਂਦਾ ਬਈ। ਇਹ ਭਾਵੇਂ 1 ਕਿੱਲੋ ਹੀ ਸੀ ਤਾਂ ਵੀ ਟਾਈਮ ਓਨਾ ਹੀ ਲੱਗਿਆ।
ਟਾਈਮ ਤਾਂ ਆਟਾ ਭੁੱਜਣ ਤੇ ਉਹਨਾਂ ਟਾਈਮ ਲੱਗਦਾ ਹੁੰਦਾ।
ਹਾਂ, ਤੇ ਚਲੋ ਆਪਾਂ ਓਨੀ ਕੁ ਕੱਢ ਦਈਏ ਤੇ ਬਾਕੀ ਵਿੱਚ ਖੰਡ ਐਡ ਕਰ ਦਈਏ।
ਕੇ ਵੇਖ ਇੱਕ ਚਮਚਾ।
ਟੇਸਟ ਕਰਕੇ ਦੇ।
ਇੱਕ ਚਮਚਾ ਚਮਚਾ ਖਾ ਕੇ ਵੇਖ।
ਸ਼ੁਰੂਆਤ ਕੀਤੀ ਅਰਮਾਨ ਤੋਂ। ਕਿਵੇਂ ਆ?
ਸਵਾਦ ਹੈ ਨਾ? ਬਹੁਤ ਟੇਸਟ ਨਾ।
ਮੂੰਹ ਜਾਂ ਹੋਰ ਹੀ ਬਣਾਉਂਦਾ। ਕਿਵੇਂ ਬਣੀ? ਖਾਇਆ ਕਰਨੀ ਹੁਣ ਇਹ। ਸੁਣ ਗਈ ਗੱਲ? ਤੁਸੀਂ ਦੱਸੋ ਹੁਣ ਖਾ ਕੇ ਕਿਵੇਂ ਬਣੀ ਹੈ?
ਬਹੁਤ ਘੈਂਟ ਬਣੀ।
ਟੇਸਟੀ ਬਣੀ ਹੈ?
ਟੇਸਟ ਬਹੁਤ ਘੈਂਟ ਹੈ।
ਟੇਸਟ ਤਾਂ ਹੋਣਾ ਹੀ ਹੈ ਹੁਣ, ਜਦੋਂ ਭੁੱਖ ਲੱਗਿਆ ਕਰੂਗੀ panjiri ਖਾ ਲਿਆ ਕਰੋ ਜੀ। ਠੀਕ ਆ। ਤੇ ਆਪਾਂ ਬਣਾ ਲਈ ਬਈ ਨਾਲ ਚਾਹ, ਕਿਉਂਕਿ ਟਾਈਮ ਦੇਖ ਲਓ, ਦਿਨ ਛਿਪ ਗਿਆ ਜਮਾਂ panjiri ਬਣਾਉਂਦਿਆਂ ਬਣਾਉਂਦਿਆਂ, ਹਨਾ ਕਿ ਨਹੀਂ?
ਹਾਂ, ਸਹੀ ਗੱਲ ਹੈ, ਬਹੁਤ ਟਾਈਮ ਲੱਗ ਗਿਆ ਬਈ।
ਮੈਂ ਵੀ ਖਾ ਕੇ ਦੇਖਾਂ ਹੁਣ।
ਡੈਡੀ, ਡੈਡੀ,
ਨਹੀਂ, ਤੂੰ ਨਹੀਂ ਖਾਣੀ।
ਵਾਹਿਗੁਰੂ ਸਤਨਾਮ ਜੀ।
ਕਿਵੇਂ ਲੱਗਦੀ ਹੈ? ਠੀਕ ਬਣੀ?
ਬਈ ਬਹੁਤ ਹੀ ਟੇਸਟੀ ਬਣੀ ਆ।
ਹਾਂ, ਟੇਸਟੀ ਤਾਂ ਬਹੁਤ ਹੈ, ਹਨਾ?
ਮੈਨੂੰ ਨਾ ਐਂ ਲੱਗਦਾ ਸੀ ਵੀ ਮੇਰੇ ਤੋਂ ਖਾਧੀ ਨਹੀਂ ਜਾਣੀ, ਪਰ ਟੇਸਟ ਬਹੁਤ ਬਣੀ ਆ। ਖਾ ਲਿਆ ਕਰੂੰਗੀ ਹੁਣ ਮੈਂ।
ਹਾਂ, ਅਰਮਾਨ, ਤੂੰ ਕੀ ਕਹਿੰਦਾ ਸੀ? ਪੈਨ ਐਂ ਕਰ ਪੈਨ।
ਕੁਛ ਨਹੀਂ।
ਬਹੁਤ ਟੇਸਟੀ ਬਣੀ ਆ।
ਪੈਨ ਨੂੰ ਕਹਿੰਦਾ ਸੀ ਕੁਛ। ਘੁਮਾ ਕੇ ਦਿਖਾਈ ਤੂੰ ਕਿਵੇਂ ਕਹਿੰਦਾ ਸੀ ਘੁਮਾ ਕੇ ਨਹੀਂ?
ਅਰਮਾਨ ਲੈ
ਮੈਨੂੰ ਤਾਂ ਘੁਮਾਉਣਾ ਨਹੀਂ ਆਇਆ ਬਈ। ਅਰਮਾਨ, ਖਾ ਕੇ ਵੇਖ ਥੋੜੀ।
ਥੋੜੀ ਜਿਹੀ ਲੈ ਲੈ।
ਨਹੀਂ, ਨਹੀਂ, ਖਾ ਲਈ ਮੈਂ।
ਨਹੀਂ ਪੁੱਤ, ਥੋੜੀ ਜਿਹੀ,
ਥੋੜੀ ਖਾ ਕੇ ਇੱਕ ਮੇਰੇ ਆਖੇ ਇੱਕ ਚਮਚਾ ਖਾ ਲਾ ਬਈ।
ਖਾ ਲਈ ਮੈਂ।
ਸਿਰਫ ਇੱਕ ਹੈ ਇੱਕ।
ਇੱਕ ਚਮਚ, ਇੱਕ ਚਮਚ। ਇਹ ਗੰਦੀ ਲਾ।
ਨਹੀਂ।
ਇਹ ਨਾ ਇਹਨਾਂ ਜਵਾਕਾਂ ਨੂੰ ਤਾਂ ਜਿਵੇਂ ਲੇਜ਼ ਲੂਜ ਹੈ ਜਾਂ ਕੁਛ, ਜਿੰਨਾ ਮਰਜ਼ੀ ਖਵਾ।
ਇਹਨੂੰ ਤੁਸੀਂ ਬਰਗਰ ਖਵਾ ਕੇ ਆਏ ਤਾਂ ਹੀ ਨਹੀਂ ਖਾਂਦਾ।
ਹਾਂ, ਇਹਦਾ ਹੁਣ ਬੱਬਰ ਉਹਦੇ ਕਹਿੰਦਾ ਢਿੱਡ ਭਰਿਆ ਹੋਊਗਾ, ਹਨਾ? ਪੰਜਾਬੀ ਦੇ ਵਿੱਚ ਮੈਂ ਦੱਸਣ ਲੱਗਾ ਸੀ। ਘੁਮਾਈ ਪੈਨ ਕਿਵੇਂ ਘੁਮਾਉਂਦਾ ਸੀ?
ਨਹੀਂ।
ਪੈਨ ਕਿਵੇਂ ਘੁਮਾਉਂਦਾ ਸੀ?
ਲੈ।
ਘੁਮਾ ਘੁਮਾ।
ਕਮਾਲਾਂ ਹੀ ਆ ਬਈ।
ਹਾਂ ਵੀ ਐ ਮੈਥੋਂ ਤਾਂ ਨਹੀਂ ਘੁੰਮਦਾ ਇਹ। ਮੈਨੂੰ ਕਹਿੰਦਾ ਐ ਪੈਨ ਘੁਮਾ ਕੇ ਦਿਖਾ ਲੈ, ਦੱਸ। ਪਤਾ ਨਹੀਂ ਕਿੱਥੋਂ ਸਿੱਖਦੇ ਤਰੀਕੇ ਇਹ।
ਲਓ ਜੀ, ਆਪਾਂ ਚਾਹ ਪੀ ਲਈ ਆ, panjiri ਖਾ ਲਈ ਆ ਤੇ ਸੰਧੂ ਸਾਹਿਬ ਤਾਂ ਖਾ ਪੀ ਕੇ ਆਪਦਾ ਚਲੇ ਗਏ ਆ ਤੇ ਮੈਂ ਤੇ ਅਰਮਾਨ ਬੈਠੇ ਆ। ਤੇ ਹੁਣ ਆਪਾਂ ਵਲੌਗ ਦਾ ਕਰਦੇ ਹਾਂ ਜੀ ਐਂਡ, ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਥੱਕ ਗਏ ਬਹੁਤ ਜ਼ਿਆਦਾ। ਤੇ ਜੇਕਰ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਰੇ ਜਾਣੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਤੁਹਾਨੂੰ ਇੱਕ ਵਧੀਆ ਜਿਹਾ ਤੇ ਸੋਹਣਾ ਜਿਹਾ ਵਲੌਗ ਲੈ ਕੇ ਨੈਕਸਟ ਵਲੌਗ 'ਚ। ਬਾਏ ਬਾਏ ਜੀ।